ਅਲਿਕ ਨਿਆਂਗ ਨਿਆਂਗ ਬਾਣੇ ਚ ਵਿਅਕਤੀ ਸੀਗਾ ਜਿਸ ਨਿਆਂਗ ਬਾਣੇ ਦਾ ਵਿਅਕਤੀ ਥੋੜਾ ਜਿਹਾ ਦਿਮਾਗੀ ਤੌਰ ਤੇ ਪਰੇਸ਼ਾਨ ਸੀਗਾ ਜਿਹਨੂੰ ਜਿਹੜੇ ਸਿਕਿਉਰਿਟੀ ਦੇ ਤਨਾਤ ਥੱਲੇ ਡੋਰ ਫਰੇਮ ਐਟਰ ਡਾਇਰੈਕਟਰਾਂ ਦੇ ਮੁਲਾਜ਼ਮ ਸੀ ਉਹਦੇ ਵੱਲੋਂ ਰੋਕਿਆ ਗਿਆ ਉਹ ਰੋਕ ਕੇ ਉਹਦੀ ਤਲਾਸ਼ੀ ਕੀਤੀ ਗਈ ਤਲਾਸ਼ੀ ਤੋਂ ਨੇ ਵੱਡੀ ਸ਼੍ਰੀ ਸਾਹਿਬ ਪਾਈ ਸੀ ਵੱਡੀ ਸ਼੍ਰੀ ਸਾਹਿਬ ਤਾਂ ਉਹਨੇ ਇੱਥੇ ਲਵਾ ਲਈ ਛੋਟੀ ਸ਼੍ਰੀ ਸਾਹਿਬ ਉਹਦੇ ਕੋਲੇ ਸੀ ਨਿਆਂਗ ਸਿੰਘ ਕੋਲੇ ਉਹ ਮੁਲਾਜ਼ਮ ਨੇ ਇਹ ਗਲਤੀ ਕੀਤੀ ਜਾਂ ਇਹ ਅਣਗਹਿਲੀ ਆ ਮੁਲਾਜ਼ਮ ਦੀ ਵੀ ਉਹਨੇ ਇਹ ਵੈਰੀਫਾਈ ਨਹੀਂ ਕੀਤਾ ਵੀ ਉਹਦੀ ਮਾਨਯੋਗ ਅਦਾਲਤ ਚ ਤਰੀਕ ਪੇਸ਼ੀ ਹੈ ਵੀ ਜਾਂ ਕਿ ਨਹੀਂ ਜੋ ਇਸ ਸਬੰਧ ਚ ਮੁਲਾਜ਼ਮ ਨੂੰ ਸਸਪੈਂਡ ਕੀਤਾ ਗਿਆ ਉਹਦੀ ਡਿਪਾਰਟਮੈਂਟ ਇਨਕੁਆਇਰੀ ਖੋਲੀ ਗਈ ਹੈ ਜਿਹੜਾ ਇਹ ਨਿਆਂ ਸਿੰਘ ਵਿਅਕਤੀ ਹੈ ਦਿਮਾਗੀ ਪਰੇਸ਼ਾਨ ਹੋਣ ਕਰਕੇ ਜੋ ਪ੍ਰਾਈਮ ਅਫਸਾਈ ਇਹ ਹੀ ਲੱਗ ਰਿਹਾ ਹੈ ਇਹ ਮਨਜੋਗ ਅਦਾਲਤ ਚ ਜੱਜ ਸਾਹਿਬ ਦੇ ਡਾਇਸ ਤੇ ਚੜ ਗਿਆ ਜਿੱਥੋਂ ਉਸ ਨੂੰ ਉੱਥੋਂ ਕਾਬੂ ਕੀਤਾ ਗਿਆ ਉਹ ਸਬੰਧ ਚ ਇਹਦੇ ਖਿਲਾਫ ਮਕਦਮਾ ਨੰਬਰ 8109 ਬੀ ਐਨ ਐਸ ਤਹਿਤ ਕੱਲ ਦਰਜ ਕੀਤਾ ਗਿਆ ਜਿਸ ਸਬੰਧ ਚ ਇਹਦੀ ਗ੍ਰਿਫਤਾਰੀ ਕੀਤੀ ਗਈ ਥਾਣਾ ਲੋਰੀਗੇਟ ਚ ਜਿਸ ਨੂੰ ਅੱਜ ਮਨਜੋਗ ਅਦਾਲਤ ਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਊਗਾ ਤੇ ਜਿਹੜਾ ਅਸਲ ਮੰਤਵ ਹੈ ਉਹਦਾ ਇਹ ਕਲੀਅਰ ਕੀਤਾ ਜਾਊਗਾ ਪਰ ਹਾਲ ਦੀ ਘੜੀ ਜੋ ਲੱਗਦਾ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ ਅੱਜ ਵੀ ਕੋਰਟ ਕੰਪਲੈਕਸ ਦੀ ਮਾਨਯੋਗ ਕੋਰਟ ਕੰਪਲੈਕਸ ਦੀ ਸਿਕਿਉਰਿਟੀ ਦਾ ਰਿਵਿਊ ਐਸ ਐਚਓ ਸਾਹਿਬ ਨਾਲ ਲੈ ਕੇ ਅੱਜ ਕੀਤਾ ਗਿਆ ਹੈ ਮੁਲਾਜ਼ਮਾਂ ਨੂੰ ਬਣਦੀਆਂ ਹਦਾਇਤਾਂ ਜਾਰੀ ਕੀਤੀਆਂ ਕੱਲ ਮਾਨਯੋਗ ਐਸ ਪੀ ਸਿਟੀ ਸਾਹਿਬ ਤੇ ਮਾਨਯੋਗ ਐਸ ਐਸ ਪੀ ਸਾਹਿਬ ਵੱਲੋਂ ਵੀ ਕੱਲ ਕੋਰਟ ਸਿਕਿਉਰਿਟੀ ਦਾ ਰਿਵਿਊ ਕੀਤਾ ਗਿਆ ਸੀ ਕੀ ਨਾਮ ਜੱਜ ਸਾਹਿਬ ਦਾ ਕੀ ਨਾਮ ਸੀ ਜੱਜ ਸਾਹਿਬ ਦਾ ਮਾਨਯੋਗ ਜੱਜ ਸਾਹਿਬ ਨਵਦੀਪ ਕੌਰ ਗਿੱਲ ਸਾਹਿਬ ਸੀਗੇ ਏਸੀ ਜਮ ਸੀਗੇ ਜਿਨ੍ਹਾਂ ਦੀ ਕੋਰਟ 'ਚ ਇਹ ਵਿਅਕਤੀ ਗਿਆ ਸੀ। ਅਨੰਦ ਸਿੰਘ ਦੀ ਗੱਲ ਕੀਤੀ ਜਾ ਰਹੀ ਕਿ ਕੋਈ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈ। ਨਹੀਂ ਨਹੀਂ, ਮੈਂ ਅੰਗ ਸਿੰਘ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ। ਇਹ ਪਹਿਲਾਂ ਵੀ ਗਵਿੰਦਨਗਰ ਤ੍ਰਿਪੜੀ ਏਰੀਆ ਦਾ ਰਹਿਣ ਵਾਲਾ ਹੈ। ਦੇ ਇਹ ਅੰਗ ਸਿੰਘ ਦਾ ਨਾਮ ਹੈ। ਗੁਰਪਾਲ ਸਿੰਘ ਗੁਰਪਾਲ ਸਿੰਘ ਨਾਮ ਹੈ ਦਾ ਇਹ ਨਾਮ ਵੀ ਪਹਿਲਾਂ ਦੱਸਣ ਦੀ ਆਪਣੇ ਕੱਲ ਪੋਜੀਸ਼ਨ 'ਚ ਹੈ ਨਹੀਂ ਸੀਗਾ। ਇਹਦਾ ਜੋ ਹੁਣ ਕਲੀਅਰ ਹੋਇਆ ਇਹਦਾ ਨਾਮ ਗੁਰਪਾਲ ਸਿੰਘ ਪੁੱਤਰ ਨਰਿੰਦਰ ਸਿੰਘ ਹੈ ਗਵਿੰਦਨਗਰ ਦਾ ਰਹਿਣ ਵਾਲਾ ਤ੍ਰਿਪੜੀ ਦਾ ਇਹ ਬੰਦਾ ਜੋ ਇਹ ਬੰਦਾ ਜੋ ਨੀਮ ਪਾਗਲਪਨ ਦੀ ਹਾਲਤ ਚ ਇੱਕੀ ਗੱਲ ਬੋਲੀ ਜਾਂਦਾ ਸੀ ਵੀ ਮੈਨੂੰ ਕੋਈ ਕੁਛ ਵਿਅਕਤੀ ਜੋਧਪੁਰ ਲੈ ਗਏ ਉੱਥੇ ਜੋਧਪੁਰ ਲਾ ਜਾ ਕੇ ਮੇਰੇ ਨਾਲ ਉਹਨਾਂ ਨੂੰ ਬੰਦਿਆਂ ਨੇ ਤਸ਼ੱਦਦ ਕੀਤਾ ਤੇ ਦਿਮਾਗੀ ਪਰੇਸ਼ਾਨ ਕੀ ਇਹਦੇ ਗੱਲਾਂ ਕਰ ਰਿਹਾ ਸੀਗਾ ਹਜੇ ਤਾਂ ਹਾਲ ਦੀ ਘੜੀ ਹੀ ਚੱਲ ਰਿਹਾ ਹੈ ਅਲਕ ਨਿਆਂਗ ਨਿਆਂਗ ਬਾਣੇ ਚ ਵਿਅਕਤੀ ਸੀਗਾ ਜਿਸ ਉਹ ਨੀ ਅੰਗ ਬਾਣੇ ਦਾ ਵਿਅਕਤੀ ਥੋੜਾ ਜਿਹਾ ਦਿਮਾਗੀ ਤੌਰ ਤੇ ਪਰੇਸ਼ਾਨ ਸੀਗਾ ਜਿਹਨੂੰ ਜਿਹੜੇ ਸਕਿਉਰਿਟੀ ਤੇ ਤਨਾਤ ਥੱਲੇ ਡੋਰ ਫਰੇਮ ਮੈਟਰ ਡਾਇਰੈਕਟਰਾਂ ਤੇ ਮੁਲਾਜ਼ਮ ਸੀ ਉਹਦੇ ਵੱਲੋਂ ਰੋਕਿਆ ਗਿਆ ਉਹ ਰੋਕ ਕੇ ਉਹਦੀ ਤਲਾਸ਼ੀ ਕੀਤੀ ਗਈ ਤਲਾਸ਼ੀ ਤੋਂ ਉਹਨੇ ਵੱਡੀ ਸ਼੍ਰੀ ਸਾਹਿਬ ਪਾਈ ਸੀ ਵੱਡੀ ਸ਼੍ਰੀ ਸਾਹਿਬ ਤਾਂ ਉਹਨੇ ਇੱਥੇ ਲਵਾ ਲਈ ਛੋਟੀ ਸ਼੍ਰੀ ਸਾਹਿਬ ਉਹਦੇ ਕੋਲੇ ਸੀ ਨੀ ਅੰਗ ਸਿੰਘ ਕੋਲੇ ਉਹ ਮੁਲਾਜ਼ਮ ਨੇ ਇਹ ਗਲਤੀ ਕੀਤੀ ਜਾਂ ਇਹ ਅਣਗਹਿਲੀ ਹੈ ਮੁਲਾਜ਼ਮ ਦੀ ਵੀ ਉਹਨੇ ਇਹ ਵੈਰੀਫਾਈ ਨਹੀਂ ਕੀਤਾ ਵੀ ਉਹਦੀ ਮਾਨਯੋਗ ਅਦਾਲਤ 'ਚ ਤਰੀਕ ਪੇਸ਼ੀ ਹੈ ਵੀ ਜਾਂ ਕਿ ਨਹੀਂ ਜੋ ਇਸ ਸਬੰਧ ਚ ਮੁਲਾਜ਼ਮ ਨੂੰ ਸਸਪੈਂਡ ਕੀਤਾ ਗਿਆ ਉਹਦੀ ਡਿਪਾਰਟਮੈਂਟ ਇਨਕੁਆਇਰੀ ਖੋਲੀ ਗਈ ਹੈ ਜਿਹੜਾ ਇਹ ਨਿਆੰਗ ਸਿੰਘ ਵਿਅਕਤੀ ਹੈ ਦਿਮਾਗੀ ਪਰੇਸ਼ਾਨ ਹੋਣ ਕਰਕੇ ਜੋ ਪ੍ਰਾਇਮਰ ਅਫਸਾਈ ਇਹ ਹੀ ਲੱਗ ਰਿਹਾ ਹੈ ਇਹ ਮਨਜੋਗ ਅਦਾਲਤ ਚ ਜੱਜ ਸਾਹਿਬ ਦੇ ਡਾਇਸ ਤੇ ਚੜ ਗਿਆ ਜਿੱਥੋਂ ਉਸ ਨੂੰ ਉੱਥੋਂ ਕਾਬੂ ਕੀਤਾ ਗਿਆ ਉਹ ਸਬੰਧ ਚ ਇਹਦੇ ਖਿਲਾਫ ਮਕਦਮਾ ਨੰਬਰ 8109 ਬੀ ਐਨ ਐਸ ਤਹਿਤ ਕੱਲ ਦਰਜ ਕੀਤਾ ਗਿਆ ਹੈ ਜਿਸ ਸਬੰਧ ਚ ਇਹਦੀ ਗ੍ਰਿਫਤਾਰੀ ਕੀਤੀ ਗਈ ਥਾਣਾ ਲੋਰੀਗੇਟ ਚ ਜਿਸ ਨੂੰ ਅੱਜ ਮਨਜੋਗ ਅਦਾਲਤ ਚ ਪੇਸ਼ ਕਰਕੇ ਰਿਮਾਂਡ ਅਸਲ ਕੀਤਾ ਜਾਊਗਾ ਤੇ ਜਿਹੜਾ ਅਸਲ ਮੰਤਵ ਹੈ ਉਹਦਾ ਇਹ ਕਲੀਅਰ ਕੀਤਾ ਜਾਊਗਾ ਪਰ ਹਾਲ ਦੀ ਘੜੀ ਜੋ ਲੱਗਦਾ ਉਹ ਦਿਮਾਗੀ ਤੌਰ ਤੇ ਪਰੇਸ਼ਾਨ ਹੈ ਅੱਜ ਵੀ ਕੋਰਟ ਕੰਪਲੈਕਸ ਦੀ ਮਾਨਯੋਗ ਕੋਰਟ ਕੰਪਲੈਕਸ ਦੀ ਸਿਕਿਉਰਿਟੀ ਦਾ ਰਿਵਿਊ ਐਸ ਐਚ ਓ ਸਾਹਿਬ ਨਾਲ ਲੈ ਕੇ ਅੱਜ ਕੀਤਾ ਗਿਆ ਹੈ ਮੁਲਾਜ਼ਮਾਂ ਨੂੰ ਬਣਦੀਆਂ ਹਦਾਇਤਾਂ ਜਾਰੀ ਕੀਤੀਆਂ ਕੱਲ ਮਾਨਯੋਗ ਐਸ ਪੀ ਸਿਟੀ ਸਾਹਿਬ ਤੇ ਮਾਨਯੋਗ ਐਸ ਐਸ ਪੀ ਸਾਹਿਬ ਵੱਲੋਂ ਵੀ ਕੱਲ ਕੋਰਟ ਸਿਕਿਉਰਿਟੀ ਦਾ ਰਿਵਿਊ ਕੀਤਾ ਗਿਆ ਸੀ ਕੀ ਨਾਮ ਹੈ ਜੱਜ ਸਾਹਿਬ ਦਾ ਕੀ ਨਾਮ ਸੀ ਜੱਜ ਸਾਹਿਬ ਦਾ ਮਾਨਯੋਗ ਜੱਜ ਸਾਹਿਬ ਨਵਦੀਪ ਕੌਰ ਗਿੱਲ ਸਾਹਿਬ ਸੀਗੇ ਏਸੀ ਜਮ ਸੀਗੇ ਜਿਨ੍ਹਾਂ ਦੀ ਕੋਰਟ 'ਚ ਇਹ ਵਿਅਕਤੀ ਗਿਆ ਸੀ। ਅੰਮ੍ਰਿਤ ਸਿੰਘ ਦੀ ਗੱਲ ਕੀਤੀ ਜਾ ਰਹੀ ਕਿ ਕੋਈ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈ। ਨਹੀਂ ਨਹੀਂ, ਮੈਂ ਅੰਕ ਸਿੰਘ ਦਾ ਕੋਈ ਕ੍ਰਿਮੀਨਲ ਰਿਕਾਰਡ ਨਹੀਂ। ਇਹ ਪਹਿਲਾਂ ਵੀ ਗਵਿੰਦਨਗਰ ਤ੍ਰਿਪੜੀ ਏਰੀਆ ਦਾ ਰਹਿਣ ਵਾਲਾ ਹੈ। ਦੇ ਇਹ ਨਯੰਕ ਸਿੰਘ ਦਾ ਨਾਮ ਹੈ। ਗੁਰਪਾਲ ਸਿੰਘ ਨਾਮ ਹੈ ਦਾ ਇਹ ਨਾਮ ਵੀ ਪਹਿਲਾਂ ਦੱਸਣ ਦੀ ਆਪਣੇ ਕੱਲ ਪੋਜੀਸ਼ਨ 'ਚ ਹੈ ਨਹੀਂ ਸੀਗਾ। ਇਹਦਾ ਜੋ ਹੁਣ ਕਲੀਅਰ ਹੋਇਆ ਇਹਦਾ ਨਾਂ ਗੁਰਪਾਲ ਸਿੰਘ ਪੁੱਤਰ ਨਰਿੰਦਰ ਸਿੰਘ ਹੈ ਗਵਿੰਦਨਗਰ ਦਾ ਰਹਿਣ ਵਾਲਾ ਤ੍ਰਿਪੜੀ ਦਾ ਇਹ ਬੰਦਾ ਜੋ ਇਹ ਬੰਦਾ ਜੋ ਨੀਮ ਪਾਗਲਪਨ ਦੀ ਹਾਲਤ ਚਿੱਕੀ ਗੱਲ ਬੋਲੀ ਜਾਂਦਾ ਸੀ ਵੀ ਮੈਨੂੰ ਕੋਈ ਕੁਝ ਵਿਅਕਤੀ ਜੋਧਪੁਰ ਲੈ ਗਏ ਉੱਥੇ ਜੋਧਪੁਰ ਲਾ ਜਾ ਕੇ ਮੇਰੇ ਨਾਲ ਉਹਨਾਂ ਨੂੰ ਬੰਦਿਆਂ ਨੇ ਤਸ਼ੱਦਦ ਕੀਤਾ ਤੇ ਦਿਮਾਗੀ ਪਰੇਸ਼ਾਨ ਕੀ ਇਹਦੇ ਗੱਲਾਂ ਕਰ ਰਿਹਾ ਸੀਗਾ ਹਜੇ ਤਾਂ ਹਾਲ ਦੀ ਘੜੀ ਹੀ ਚੱਲ ਰਹੀ ਹੈ